ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗੁਰੂ ਸਾਧ ਸੰਗਤ, ਭਗਤ ਬੜਾ ਵੱਡਾ ਉੱਚਾ ਮਰਤਬਾ ਹੈ ਭਗਤ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਦੇ ਪੰਜਵੇਂ ਵਾਰਸ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਕੀ ਆਖਿਆ ਸੀ ਕਿ ਭਗਤ ਉਤਰ ਆਇਓ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਭਗਤ ਜਿਹੜਾ ਹੈ, ਇਹ ਰੱਬ ਦਾ ਰੂਪ ਹੁੰਦੇ ਹਨ। ਤੇ ਕਬੀਰ ਜੀ ਨੇ ਇੰਨਾ ਵੱਡਾ ਆਪਣੀ ਕੁਲ ਨੂੰ ਮਰਤਬਾ ਦਿੱਤਾ, ਸਾਰਿਆਂ ਨੂੰ ਭਗਤ ਦਾ ਮਰਤਬਾ ਦਿੱਤਾ। ਗਾਣਾ ਲਾਇਆ, ਉਹਨਾਂ ਆਖਿਆ ਵੀ ਤੁਹਾਡੇ ਬਰਾਬਰ ਹੋਣ, ਇਹਨਾਂ ਨੂੰ ਜੀਉਣ ਦਾ ਅਧਿਕਾਰ ਹੈ, ਇਹਨਾਂ ਨੂੰ ਮਾਣ ਚਾਹੀਦਾ ਹੈ। ਤੋ ਆਓ, ਗੁਰੂ ਨਾਨਕ ਦੇਵ ਜੀ ਕਿਹਨਾਂ ਦੇ ਯਾਰ ਬਣੇ? ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ,
ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ।
ਗਾਣਾ ਲਾਇਆ, ਉਹਨਾਂ ਆਖਿਆ ਵੀ ਤੁਹਾਡੇ ਬਰਾਬਰ ਹੋਣ, ਇਹਨਾਂ ਨੂੰ ਜੀਉਣ ਦਾ ਅਧਿਕਾਰ ਹੈ, ਇਹਨਾਂ ਨੂੰ ਮਾਣ ਚਾਹੀਦਾ ਹੈ। ਤੋ ਆਓ, ਗੁਰੂ ਨਾਨਕ ਦੇਵ ਜੀ ਕਿਹਨਾਂ ਦੇ ਯਾਰ ਬਣੇ? ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ,
ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ।
ਗੁਰੂ ਮਹਾਰਾਜ ਦਾ ਜਸ ਗਾਇਨ ਕੀਤਾ ਜਾਂਦਾ, ਘਰ ਨੂੰ ਭਾਗ ਲੱਗ ਜਾਂਦੇ ਹਨ। ਸ਼ਬਦ ਪੜ੍ਹਿਆ ਹੈ ਆਪ ਨੇ, ਲਾਇਓ ਭਾਗ ਸੰਤੇ, ਅੱਜ ਭਾਗ ਕੁਲੀ। ਉਹ ਕੁਲੀਆਂ ਜਿਹੜੀਆਂ ਸੋਨੇ ਦੀਆਂ ਬਣ ਜਾਂਦੀਆਂ ਹਨ। ਗੁਰੂ ਸਾਹਿਬ ਜੀ ਜਿਨ੍ਹਾਂ ਦੇ ਸਤਸੰਗ ਕੀਤਾ ਜਾਂਦਾ, ਜਿਨ੍ਹਾਂ ਵਿੱਚ ਰੱਬ ਦਾ ਨਾਮ ਜਪਿਆ ਜਾਂਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਆਓ ਸਾਰੇ, ਚਲੋ ਬਈ ਭੋਗ ਦਾ।
ਕਰਦੇ ਦਾ।
ਉਹ ਰਤੇ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਮੁਖ ਨਹੀਂ ਭਗਵਾਨ ਵੱਲੋਂ ਮੁੜਦੇ, ਭਗਵਾਨ ਨੂੰ ਹਰ ਵੇਲੇ ਯਾਦ ਕਰਦੇ ਨੇ, ਭਗਵਾਨ ਨਾਲ ਜੁੜੇ ਰਹਿੰਦੇ ਹਨ ਤੇ ਭਗਵਾਨ ਦਾ ਸਿਮਰਨ ਕਰਦੇ ਹਨ, ਉਹਨਾਂ ਨੂੰ ਰਤੇ ਕਹਿੰਦੇ ਹਨ। ਉਹ ਕਦੇ ਮੁਖ ਨਹੀਂ ਮੋੜਦੇ ਭਗਵਾਨ ਤੋਂ। ਰਤੇ ਸੇ ਜਿਹੜੇ ਮੁਖ ਨਾ ਮੁੜਨ ਜਿਨ੍ਹਾਂ ਸੀ ਦਾਤਾ ਸਾਈਂ, ਜਿਹਨਾਂ ਨੂੰ ਭਗਵਾਨ ਦੀ ਜੋਤ ਦਾ, ਭਗਵਾਨ ਦੀ ਸ਼ਕਤੀ ਦਾ ਪਤਾ ਲੱਗ ਗਿਆ ਹੈ। ਝੜ ਝੜ ਪਾਉਂਦੇ ਕੱਚੇ ਬਿਰਹੀ, ਜਿਹੜੇ ਕੱਚੇ ਮਨੁੱਖ ਹਨ ਨਾ, ਕੱਚੇ। ਸਾਡਿਆਂ ਦੇ ਤੇ ਬੂਹੇ ਬਾਹਰ ਮਾਰ ਦਿੰਦੇ ਆ, ਅੰਦਰ ਨਹੀਂ ਵੜਨ ਦਿੰਦੇ ਥੋੜ੍ਹੀ ਕੀਤਿਆਂ। ਮਰਾਸੀ, ਭਾਈ ਮਰਦਾਨਾ ਮਰਾਸੀ, ਤੇ ਉਹਨੂੰ ਆਖਿਆ ਕਿ ਭਾਈ, ਭਾਈ ਕੀ ਪਤਾ ਕਿਹਨੂੰ ਕਹਿੰਦੇ ਹਿੰਦੀ ਵਿੱਚ? ਭਰਾ ਨੂੰ, ਵੀਰ ਨੂੰ। ਉਹਨੂੰ ਭਾਈ ਮਰਦਾਨਾ ਕਹਿੰਦੇ, ਭਾਈ ਮਰਦਾਨੇ, ਐਦਾਂ ਨਹੀਂ, ਐਦਾਂ ਕਰੀਏ, ਦੁਨੀਆ ਨੂੰ ਤਾਰਨ ਚੱਲੀਏ, ਜੋਤਾਂ ਜਗਾਈਏ। ਜੋਤਾਂ ਕਿਹੜੀਆਂ? ਮਨ ਦੀਆਂ ਜੋਤਾਂ। ਮਨ ਦਾ ਅਗਿਆਨਤਾ ਦਾ ਅੰਧੇਰਾ ਦੂਰ ਕਰਨਾ ਤੇ ਗਿਆਨ ਦੇਣਾ।